ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਪੰਥ ਅਕਾਲੀ ਦੇ ਮੁੱਖ ਸੇਵਾਦਾਰ ਹੋਣ ਦੇ ਨਾਤੇ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਔਰ ਗ੍ਰਹਿ ਮੰਤਰੀ ਜੀ ਨੂੰ ਅਪੀਲ ਕਰਦਾ ਵਾਂ ਕਿ ਜਿਹੜਾ ਜੰਗ ਨੂੰ ਮੱਦੇਨਜ਼ਰ ਰੱਖਦੇ ਹੋਇਆਂ ਕੋਰੀਡੋਰ ਕਰਤਾਰਪੁਰ ਸਾਹਿਬ ਦਾ ਲਾਂਘਾ ਬੰਦ ਕੀਤਾ ਸੀ, ਅੱਜ ਜੰਗ ਦੇ ਉੱਤੇ ਵਿਸ਼ਰਾਮ ਲੱਗ ਚੁੱਕਾ ਵਾ ਔਰ ਦੋਵਾਂ ਦੇਸ਼ਾਂ ਦੇ ਵਿੱਚ ਸ਼ਾਂਤੀਪੂਰਵਕ ਜਿਹੜਾ ਵਾ ਮਾਹੌਲ ਚੱਲ ਰਿਹਾ ਵਾ। ਮੈਂ ਅਪੀਲ ਕਰਦਾ ਵਾਂ ਕਿ ਪੰਜਾਬ ਦੀਆਂ ਔਰ ਪੂਰੇ ਸਿੱਖ ਸੰਗਤਾਂ ਦੀ ਔਰ ਨਾਨਕ ਨਾਮ ਲੇਵਾ ਸਾਧ ਸੰਗਤਾਂ ਦੀ ਮੰਗ ਆ ਕਿ ਇਹ ਜਿਹੜਾ ਲਾਂਘਾ ਕੋਰੀਡੋਰ ਵਾਲਾ ਵਾ, ਇਹਨੂੰ ਜਿਹੜਾ ਵਾ ਪਹਿਲਾਂ ਦੀ ਤਰ੍ਹਾਂ ਜਿਹੜਾ ਵਾ ਖੋਲ੍ਹ ਦਿੱਤਾ ਜਾਵੇ ਔਰ ਖੁੱਲ੍ਹੇ ਦਰਸ਼ਨ ਦੀਦਾਰੇ ਕਰਨ ਦਾ ਜਿਹੜਾ ਵਾ ਸਿੱਖ ਸੰਗਤਾਂ ਨੂੰ, ਨਾਨਕ ਨਾਮ ਲੇਵਾ ਸਾਧ ਸੰਗਤ ਨੂੰ ਜਿਹੜਾ ਵਾ ਸੁਭਾਗ ਪ੍ਰਾਪਤ ਹੋਵੇ। ਔਰ ਨਾਲ ਦੀ ਨਾਲ ਜਿਹੜੀਆਂ ਸੰਗਤਾਂ ਨੇ ਦਰਸ਼ਨ ਕਰਨ ਵਾਸਤੇ ਜਾਣਾ ਵਾ, ਉਹਨਾਂ ਦੇ ਜਾਣ ਦਾ ਪ੍ਰਬੰਧ ਪਹਿਲਾਂ ਦੀ ਤਰ੍ਹਾਂ ਜਿਹੜਾ ਵਾ ਨਿਰੰਤਰ ਜਾਰੀ ਕੀਤਾ ਜਾਵੇ ਔਰ ਦੋਵਾਂ ਤਰਫ ਤੋਂ ਜਿਹੜੀ ਆ ਰਾਏ ਲੈ ਕੇ ਕਿਵੇਂ ਪਹਿਲਾਂ ਸੰਗਤਾਂ ਜਾਂਦੀਆਂ ਸੀ, ਉਵੇਂ ਹੀ ਪਹਿਲਾਂ ਦੀ ਤਰ੍ਹਾਂ ਜਿਹੜੀਆਂ ਸੰਗਤਾਂ ਨੂੰ ਜਿਹੜਾ ਵਾ ਦਰਸ਼ਨ ਦੀਦਾਰੇ ਕਰਾਏ ਜਾਣ। ਔਰ ਇਹ ਜਿਹੜੀ ਮੰਗ ਪੰਜਾਬ ਦੇ ਸਿੱਖਾਂ ਦੀ ਨਹੀਂ, ਬਲਕਿ ਹੋਰਨਾਂ ਸਟੇਟਾਂ 'ਚ ਵੀ ਜਿਹੜੇ ਬੈਠੇ ਸਿੱਖ ਆ, ਦੇਸ਼ਾਂ ਵਿਦੇਸ਼ਾਂ 'ਚ ਬੈਠੇ ਸਿੱਖ ਆ, ਉਹਨਾਂ ਸਾਰਿਆਂ ਦੀ ਆ। ਭਾਵੇਂ ਦਿੱਲੀ ਦੇ ਵਿੱਚ ਸਿੱਖ ਬੈਠੇ ਆ, ਭਾਵੇਂ ਗੁਜਰਾਤ ਦੇ ਵਿੱਚ ਸਿੱਖ ਬੈਠੇ ਆ, ਭਾਵੇਂ ਹਰਿਆਣੇ 'ਚ ਸਿੱਖ ਬੈਠੇ ਆ, ਕਿ ਬਲਕਿ ਗੁਰੂ ਨਾਨਕ ਪਾਤਸ਼ਾਹ ਦੇ ਘਰ ਨੂੰ ਜਾਣ ਵਾਲਾ ਰਸਤਾ ਸਾਰਿਆਂ ਦੇ ਲਈ ਆ ਔਰ ਸਾਰੇ ਹੀ ਗੁਰੂ ਨਾਨਕ ਪਾਤਸ਼ਾਹ ਨੂੰ ਮੰਨਣ ਵਾਲੀਆਂ ਰੂਹਾਂ ਨੇ। ਤੇ ਮੈਂ ਅਪੀਲ ਕਰਦਾ ਵਾਂ ਪ੍ਰਧਾਨ ਮੰਤਰੀ ਸਾਹਿਬ ਨੂੰ ਔਰ ਗ੍ਰਹਿ ਮੰਤਰੀ ਸਾਹਿਬ ਨੂੰ ਕਿ ਇਹ ਜਿਹੜੀ ਮੰਗ ਆ, ਇਹ ਪਹਿਲ ਦੇ ਆਧਾਰ ਤੇ ਸਿੱਖਾਂ ਦੀ ਮੰਗ ਦੇ ਉੱਤੇ ਗੌਰ ਕੀਤੀ ਜਾਵੇ ਔਰ ਇਹ ਅਪੀਲ ਨੂੰ ਪ੍ਰਵਾਨ ਕੀਤਾ ਜਾਵੇ ਔਰ ਕਰਤਾਰਪੁਰ ਸਾਹਿਬ ਜਾਣ ਵਾਲਾ ਲਾਂਘਾ ਜਿਹੜਾ ਵਾ, ਜਿਵੇਂ ਪਹਿਲਾਂ ਨਿਰੰਤਰ ਜਥੇ ਜਾਂਦੇ ਸੀ, ਉਸੇ ਤਰੀਕੇ ਨਾਲ ਜਥਿਆਂ ਨੂੰ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਕੀਤਾ ਜਾਵੇ ਔਰ ਜੀਵਨ ਸਫਲਾ ਕੀਤਾ ਜਾਵੇ। ਕਿਉਂਕਿ ਜੇ ਅਸੀਂ ਗੁਰੂ ਦੇ ਘਰ ਨੂੰ ਜਾਣ ਵਾਲੇ ਰਸਤਿਆਂ ਨੂੰ ਬੰਦ ਕਰਦੇ ਹਾਂ ਤੇ ਫਿਰ ਸਾਡੇ ਜ਼ਿੰਦਗੀ ਦੇ ਬਹੁਤ ਸਾਰੇ ਰਸਤੇ ਉਹ ਪਰਮਾਤਮਾ ਬੰਦ ਕਰਨ ਦੀ ਤਾਕਤ ਰੱਖਦਾ ਵਾ। ਇਸ ਕਰਕੇ ਅਸੀਂ ਉਸ ਪਰਮਾਤਮਾ ਤੋਂ, ਗੁਰੂ ਨਾਨਕ ਪਾਤਸ਼ਾਹ ਨੂੰ ਜਿਹੜਾ ਵਾ, ਉਸ ਦੇ ਸਿਧਾਂਤਾਂ ਨੂੰ ਕਦੀ ਵੀ, ਉਸ ਦੇ ਘਰ ਨੂੰ ਜਾਣ ਵਾਲੇ ਰਸਤੇ ਨੂੰ ਕਦੀ ਵੀ ਬੰਦ ਕਰਨ ਦੀ ਹਿੰਮਤ ਨਾ ਜਤਾਈਏ। ਔਰ ਜੰਗ ਨੂੰ ਦੇਖਦਿਆਂ ਹੋਇਆਂ, ਮਾਹੌਲ ਨੂੰ ਦੇਖਦਿਆਂ ਹੋਇਆਂ ਉੱਥੇ ਜਿਹੜਾ ਸੀ ਰੋਕ ਲਾਈ ਗਈ ਸੀ, ਉਹਨੂੰ ਰੋਕ ਹਟਾਈ ਜਾਵੇ ਔਰ ਸੰਗਤਾਂ ਨੂੰ ਖੁੱਲ੍ਹੇ ਦਰਸ਼ਨ ਦੀਦਾਰੇ ਕਰਨ ਦਾ ਜਿਹੜਾ ਸੁਭਾਗ ਪ੍ਰਾਪਤ ਕਰਾਇਆ ਜਾਵੇ। ਇਹ ਬੇਨਤੀ ਅਪੀਲ ਕਰਨ ਦਾ ਸਾਡਾ ਮਕਸਦ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।